ਤਿੰਨ ਸੌ ਅਠਾਈ ਪਾਵਨ ਸਰੂਪਾਂ, ਜਿਵੇਂ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਮੁੱਦਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਸਰਗਰਮੀ ਵਿੱਢੀ ਗਈ ਹੈ ਔਰ ਜੋ ਪੰਜਾਬ ਦੀਆਂ ਰਾਜਸੀ ਪਾਰਟੀਆਂ ਜਿਵੇਂ ਇਹਦੇ ਤੇ ਖਾਸ ਤੌਰ ਤੇ ਸਰਕਾਰ ਰਾਜਨੀਤੀ ਕਰ ਰਹੀ ਹੈ, ਉਸ ਦੇ ਉੱਤੇ ਵੀ ਅਸੀਂ ਆਪਣੀ ਅੱਜ ਜੋ ਸਾਡੀ ਮੱਤ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਮੇਰੇ ਤੋਂ ਬਾਅਦ ਮਾਨ ਸਾਹਿਬ, ਭਾਈ ਨਰੈਣ ਸਿੰਘ, ਇਹ ਵੀ ਆਪਣੇ ਵਿਚਾਰ ਇਸ ਗੱਲ ਤੇ ਰੱਖਣਗੇ ਕਿ ਬਟ ਇੱਕ ਗੱਲ ਬੜੀ ਕਲੀਅਰ ਹੈ ਕਿ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਮਿਸ ਹੋਏ ਨੇ, ਗਾਇਬ ਹੋਏ ਨੇ, ਲਾਪਤਾ ਨੇ, ਉਹਨਾਂ ਦਾ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਸਿਰਫ ਇੰਨਾ ਕਿ ਉਹਨਾਂ ਨੇ ਹਾਲੀ ਤੱਕ ਰਿਕਾਰਡ ਸੰਗਤ ਦੇ ਸਾਹਮਣੇ ਨਹੀਂ ਰੱਖਿਆ। ਉਹਨਾਂ ਕੋਲ ਹੈ, ਉਹਨਾਂ ਨੂੰ ਪਤਾ ਹੈ। ਜਦੋਂ ਕਹਿ ਰਹੇ ਨੇ ਨਾ ਕਿ ਮਾਇਆ ਲਈ ਗਈ ਬਟ ਮਾਇਆ ਦਾ ਹਿਸਾਬ ਨਹੀਂ ਰੱਖਿਆ ਗਿਆ, ਬਟ ਇਹ ਗੱਲ ਕਲੀਅਰ ਹੈ ਕਿ ਚਲੋ ਤੁਸੀਂ ਮਾਇਆ ਦਾ ਹਿਸਾਬ ਨਹੀਂ ਰੱਖਿਆ, ਤੁਸੀਂ ਸੋਲਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਕਟਹਿਰੇ 'ਚ ਖੜਾ ਕਰਕੇ, ਸਸਪੈਂਡ ਕਰਕੇ, ਬਰਖਾਸਤ ਕਰਕੇ ਕੱਢ ਦਿੱਤਾ। ਸਰਕਾਰ ਨੇ ਐਫ ਆਈ ਆਰ ਵੀ ਦਰਜ ਕਰਤੀ, ਸਿੱਟ ਵੀ ਬਣਾਤੀ, ਹੋ ਗਿਆ। ਬਟ ਇੱਕ ਗੱਲ ਕਲੀਅਰ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਪਤਾ ਹੈ ਕਿ ਕਿੰਨਾਂ ਦੇ ਘਰਾਂ 'ਚ ਗਏ ਨੇ, ਕਿੰਨਾਂ ਦੇ ਡੇਰਿਆਂ 'ਚ ਗਏ ਨੇ, ਪਤਾ ਉਹਨਾਂ ਨੂੰ। ਉਹ ਰਿਕਾਰਡ ਉਹਨਾਂ ਨੇ ਹਾਲੀ ਤੱਕ ਸੰਗਤ ਸਾਹਮਣੇ ਨਹੀਂ ਰੱਖਿਆ, ਕਿਸੇ ਜਾਂਚ ਕਮਿਸ਼ਨ ਨੂੰ ਨਹੀਂ ਦਿੱਤਾ, ਬਟ ਉਹਨਾਂ ਨੂੰ ਪਤਾ ਹੈ। ਸਾਡੀ ਇਹ ਮੱਤ ਹੈ, ਸਾਡਾ ਇਹ ਮੰਨਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦੇ ਸਾਹਮਣੇ ਉਹ ਰਿਕਾਰਡ ਰੱਖ ਦੇਵੇ, ਖਾਲਸਾ ਪੰਥ ਦੇ ਸੁਹਿਰਦ ਤਬਕੇ ਨੂੰ ਇਕੱਠਿਆਂ ਕਰਕੇ ਉਹਦਾ ਇੱਕ ਜਿਹੜੇ ਜਿਨ੍ਹਾਂ ਜਿਨ੍ਹਾਂ ਸ਼ਖਸੀਅਤਾਂ ਦਾ, ਪੰਥਕ ਸ਼ਖਸੀਅਤਾਂ ਦਾ ਕੌਮ ਦੇ ਵਿੱਚ ਮਾਨ ਸਨਮਾਨ ਰੁਤਬਾ ਹੈ, ਉਹਨਾਂ ਦੇ ਸਾਹਮਣੇ ਉਹ ਰਿਕਾਰਡ ਰੱਖੇ ਤੇ ਸੰਗਤ ਉਹ ਜਿਹੜਾ ਉਹ ਜਿਹੜੇ ਉਹ ਜਿਹੜੇ ਸ਼ਖਸੀਅਤਾਂ ਨੇ ਉਹ ਜਾ ਕੇ ਉਹਨਾਂ ਘਰਾਂ ਤੇ ਉਹਨਾਂ ਡੇਰਿਆਂ ਦੇ ਵਿੱਚ ਜਾ ਕੇ ਖੁਦ ਆਪਣੇ ਪ੍ਰੈਜ਼ੈਂਸ ਦੇ ਵਿੱਚ ਇਹ ਗੱਲ ਦਾ ਮੁਆਇਨਾ ਕਰਕੇ ਆਉਣ ਕਿ ਜੋ ਸ਼੍ਰੋਮਣੀ ਕਮੇਟੀ ਨੇ ਰਿਕਾਰਡ ਦਿੱਤਾ ਕੀ ਉਹ ਰਿਕਾਰਡ ਠੀਕ ਹੈ, ਵਾਕਈ ਉਹ ਜਿਹੜੀਆਂ ਜਿਹੜੇ ਸਰੂਪ ਨੇ ਉਹਨਾਂ ਘਰਾਂ ਤੇ ਉਹਨਾਂ ਡੇਰਿਆਂ ਦੇ ਵਿੱਚ ਪਏ ਨੇ। ਤੇ ਫਿਰ ਕੌਮ ਦੀ ਤਸੱਲੀ ਤਾਂ ਹੋਣੀ ਹੈ। ਜਿੰਨੀ ਦੇਰ ਤੱਕ ਸ਼੍ਰੋਮਣੀ ਕਮੇਟੀ ਵੀ ਝੂਠ ਬੋਲਦੀ ਜਾਏਗੀ, ਜਿੰਨੀ ਦੇਰ ਤੱਕ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਦੀਆਂ ਰਹਿਣਗੀਆਂ ਔਰ ਜਿੰਨੀ ਦੇਰ ਤੱਕ ਅਕਾਲ ਤਖਤ ਸਪਸ਼ਟ ਸਟੈਂਡ ਨਹੀਂ ਲਏਗਾ ਇਨ ਇਸ ਬਾਬਤ ਕਿ ਉਹ ਸ਼੍ਰੋਮਣੀ ਕਮੇਟੀ ਕੋਲ ਰਿਕਾਰਡ ਲੈ ਕੇ ਪੰਥ ਦੇ ਹਵਾਲੇ ਕਰੇ ਔਰ ਪੰਥ ਜਾ ਕੇ ਖੁਦ ਆਪ ਦੇਖ ਕੇ ਆਵੇ, ਉਨੀ ਦੇਰ ਤੱਕ ਇਹ ਮੁੱਦਾ ਖਤਮ ਨਹੀਂ ਹੋਣਾ, ਨਾ ਅਸੀਂ ਇਹਨੂੰ ਠੰਡੇ ਬਸਤੇ ਪੈਣ ਦੇਣਾ। ਔਰ ਇਹ ਗੱਲ ਬੜੀ, ਕਿਉਂਕਿ ਹਰ ਹਿਰਦਾ ਵਲੂੰਧਰਿਆ ਜਿਸ ਤਰੀਕੇ ਦੇ ਨਾਲ ਤਿੰਨ ਸੌ ਅਠਾਈ ਸਰੂਪਾਂ ਨੂੰ ਗਾਇਬ ਕੀਤਾ ਗਿਆ ਔਰ ਜਿਹੜੀ ਉਸ ਤੋਂ ਬਾਅਦ ਰਾਜਨੀਤੀ ਹੋਈ ਔਰ ਜਿਸ ਤਰੀਕੇ ਦੇ ਨਾਲ ਗੱਲ ਲੁਕਾਈ ਛੁਪਾਈ ਤੇ ਉੱਤੇ ਪਰਦਾ ਪਾਇਆ ਜਾ ਰਿਹਾ, ਉਹ ਹੋਰ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾ ਰਹੀ ਹੈ ਗੱਲ। ਸੋ ਮੈਨੂੰ ਲੱਗਦਾ ਕਿ ਜਿੰਨੀ ਦੇਰ ਤੱਕ ਸ਼੍ਰੋਮਣੀ ਕਮੇਟੀ ਕਲੀਨ ਹੋ ਕੇ ਸਾਫ਼ ਮਨ ਦੇ ਨਾਲ ਰਿਕਾਰਡ ਖਾਲਸਾ ਪੰਥ ਦੇ ਸਾਹਮਣੇ ਨਹੀਂ ਰੱਖਦੀ, ਇਹ ਇਹ ਮਸਲਾ ਕਿਸੇ ਪਾਸੇ ਨਹੀਂ ਲੱਗ ਸਕਦਾ।